ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਚਰਚਾ ਰੁੱਖਾਂ ਬਾਰੇ ਕਰਦੇ ਆਉਂਦੇ ਆ, ਜਾਣਕਾਰੀ ਦਿੰਦੇ ਆਉਂਦੇ ਆ, ਇਹਦਾ ਇੱਕ ਗੱਲ ਹੋਰ ਸਮਝਣੀ ਪੈਣੀ ਆ ਵੀ ਇਹਦਾ ਮਕਸਦ ਇਹ ਆ ਵੀ ਲੋਕਾਂ ਨੂੰ ਲਗਾਤਾਰ ਦੱਸ ਕੇ, ਕਿਉਂਕਿ ਸਾਡਾ ਇਹ ਇਹੋ ਜਿਹਾ ਮੁੱਦਾ ਹੈਗਾ ਵਾਤਾਵਰਨ ਦਾ ਕਿ ਲੋਕ ਇਹਨੂੰ ਇਗਨੋਰ ਕਰਦੇ ਆ। ਅਸੀਂ ਤਾਂ ਕਰਕੇ ਲਗਾਤਾਰ ਹਰ ਰੋਜ਼ ਇੱਕ ਵੀਡੀਓ ਪਬਲਿਸ਼ ਕਰਦੇ ਹਾਂ ਕਿ ਲੋਕਾਂ ਨੂੰ ਇਹ ਇੱਕ ਜਾਣਕਾਰੀ ਦਿੰਦੇ ਹੋਏ ਲੋਕਾਂ ਨੂੰ ਜੋੜੀਏ, ਮਤਲਬ ਇਹ ਇਹ ਚੀਜ਼ਾਂ ਨਾਲ, ਕਿਉਂਕਿ ਸਾਡੇ ਵਾਤਾਵਰਨ ਤੋਂ ਲੋਕਾਂ ਨੂੰ ਲੱਗਦਾ ਵੀ ਰੁੱਖ ਹੈ ਨਹੀਂ, ਕੋਈ ਫਰਕ ਨਹੀਂ ਪੈਂਦਾ ਕਿਸੇ ਵਾਤਾਵਰਨ ਦੀ, ਸਾਡਾ ਵਾਤਾਵਰਨ ਸਾਡਾ ਸਾਫ਼ ਹੈ ਨਹੀਂ ਹੈ, ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਸ ਲਈ ਲਗਾਤਾਰ ਜਾਣਕਾਰੀ ਦੇ ਕੇ ਅਸੀਂ ਲੋਕਾਂ ਨੂੰ ਜੋੜਨਾ ਚਾਹੁੰਦੇ ਵੀ ਇਹ ਮੁੱਦਾ ਬਹੁਤ ਹੀ ਗੰਭੀਰ ਹੈ ਤੇ ਸਾਨੂੰ ਕੰਮ ਕਰਨਾ ਪੈਣਾ। ਤੇ ਅੱਜ ਜਿਵੇਂ ਲਗਾਤਾਰ ਅਸੀਂ ਚਰਚਾ ਰੁੱਖਾਂ ਬਾਰੇ ਕਰਦੇ ਆਉਂਦੇ ਹਾਂ, ਜਿਹੜੀ ਅੱਜ ਚਰਚਾ ਹੈਗੀ ਆ ਇੱਕ ਬਰਨਾ ਨਾਂ ਦੇ ਬਾਰੇ ਚਰਚਾ ਕਰਾਂਗੇ। ਜਿਵੇਂ ਕਿ ਪਹਿਲਾਂ ਅਸੀਂ ਪਿੱਛੇ ਇੱਕ ਕੁਝ ਦਿਨ ਪਹਿਲਾਂ ਵੀਡੀਓ ਪਬਲਿਸ਼ ਕੀਤੀ ਸੀ ਬਰਨੇ ਬਾਰੇ, ਜਨਰਲ ਇਨਫੋਰਮੇਸ਼ਨ ਸੀ ਵੀ ਬਰਨਾ ਕਿੱਥੇ ਹੁੰਦਾ ਪੰਜਾਬ 'ਚ, ਕਿਵੇਂ ਉਹਦੇ ਕਿਹੋ ਜਿਹੇ ਫਲ, ਸਾਰੀ ਜਾਣਕਾਰੀ ਦਿੱਤੀ ਹੈ। ਅੱਜ ਜਿਹੜਾ ਬੇਸਿਕ ਮੁੱਦਾ ਹੈਗਾ ਆਯੁਰਵੈਦ ਦੇ ਹਿਸਾਬ ਨਾਲ ਬਰਨੇ ਦਾ ਕੀ ਮਹੱਤਵ ਹੈਗਾ। ਪਰ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਸਵਾਗਤ ਕਰਾਂਗੇ। ਸਾਡੇ ਨਾਲ ਇਹ ਟੌਪਿਕ ਜਿਹੜਾ your health and herbs ਕਰਕੇ ਡਾਕਟਰ ਸ਼ਿਵਰਾਜ ਸਿੰਘ ਜੀ ਕੰਟਰੋਲ ਕਰਦੇ ਆ, ਇਸ ਨੂੰ ਸਾਨੂੰ ਟੌਪਿਕ ਡਿਸਕਸ ਕਰਦੇ ਆ, ਉਹਨਾਂ ਦਾ ਸਵਾਗਤ ਹੈ। ਡਾਕਟਰ ਸਾਹਿਬ ਸਵਾਗਤ ਹੈ ਫਿਰ ਤੋਂ ਇੱਕ ਵਾਰ ਜੀ।
Thank you doctor Sahib, thank you.
ਤੇ ਜਿਵੇਂ ਬਰਨੇ ਬਾਰੇ ਚਰਚਾ ਆਉਂਦੀ ਹੈ, ਪਹਿਲਾਂ ਕੁਝ ਗੱਲਾਂ ਮੈਂ ਦੋ ਤਿੰਨ ਪੁਆਇੰਟ ਬਰਨੇ ਬਾਰੇ ਦੱਸਾਂ। ਬਰਨਾ ਇੱਕ ਵਰੁਣਾ ਵੀ ਕਹਿ ਦਿੰਦੇ ਬਰਨੇ ਨੂੰ, ਤੇ ਸੇਕਰਡ ਬਰਨਾ ਮਤਲਬ ਪਵਿੱਤਰ ਜਿਹੜਾ ਰੁੱਖ ਮੰਨਿਆ ਜਾਂਦਾ, ਮਤਲਬ ਕਹਿੰਦਾ, ਕਿਉਂਕਿ ਇਹ ਜਿਹੜਾ ਰੁੱਖ ਆ ਮੰਦਰ ਮਸੀਤਾਂ ਤੇ ਆਮ ਫੁੱਲਾਂ ਕਰਕੇ ਲਾਇਆ ਜਾਂਦਾ। ਇਸ ਸਮੇਂ ਦੇ ਫੁੱਲ ਪੂਰੇ ਖਿੰਡੇ ਹੋਏ ਆ ਮਤਲਬ। ਤੇ ਮੱਕੜੀ ਰੁੱਖ ਤਾਂ ਕਿਉਂਕਿ ਮੱਕੜੀ ਦੇ ਜਿਹੜੇ ਪੈਰ ਵਾਂਗੂ ਇਹਦੇ ਫੁੱਲ ਫੁੱਲ ਹੁੰਦੇ ਆ, ਉਸ ਤਰ੍ਹਾਂ ਦੇ ਜਿਹੜੇ ਉਹਦੇ ਨਿਕਲੇ ਹੁੰਦੇ ਆ, ਇਸ ਕਰਕੇ ਮੱਕੜੀ ਰੁੱਖ ਵੀ ਬੋਲ ਦਿੰਦੇ ਆ। ਤਾਂ ਸੰਸਕ੍ਰਿਤ ਜਿਹਨੂੰ ਵਰੁਣਾ ਬੋਲਦੇ ਆ। ਤਾਂ ਜਿਹੜੇ ਪੰਜਾਬ ਦੇ ਵਿੱਚ ਹੁਣ ਇਹ ਇਸ ਤੋਂ ਬਾਅਦ ਪੱਤੇ ਕੱਢੂਗਾ ਤੇ ਸਤੰਬਰ 'ਚ ਜਾ ਕੇ ਐਂਡ 'ਚ ਜਾ ਕੇ ਫਲ ਪੱਕ ਜਾਣਗੇ। ਪਹਿਲਾਂ ਹਰੇ ਹੁੰਦੇ, ਫਿਰ ਪੀਲੇ, ਫਿਰ ਲਾਲ। ਲਾਲ ਫਲ ਜਦੋਂ ਹੁੰਦੇ ਆ ਇਹਦੇ ਫਲ, ਉਹ ਤੁਸੀਂ ਇਹਦੇ ਸੀਡ ਤਾਰ ਕੇ ਆਪਣੀ ਨਰਸਰੀ ਰਾਉਂਡ ਗਲਾਸ ਫਾਊਂਡੇਸ਼ਨ ਤਿਆਰ ਕਰਦੇ ਹੈਗੇ ਆ। ਤੇ ਹੁਣ ਮੈਂ ਡਾਕਟਰ ਸਾਹਿਬ ਨੂੰ ਸਟੇਜ ਸਾਂਭਣ ਲਈ ਕਹੂੰਗਾ। ਡਾਕਟਰ ਸਾਹਿਬ, ਹੁਣ ਇਹਦੇ ਵਰਨਾ ਦੇ ਸਾਨੂੰ ਮਤਲਬ ਕਹਿੰਦਾ ਕੀ ਆਯੁਰਵੈਦ ਦੇ ਹਿਸਾਬ ਨਾਲ ਗੁਣ ਆ, ਸਾਨੂੰ ਦੱਸੋ ਜੀ ਡਾਕਟਰ ਸਾਹਿਬ।
ਹਾਂ, ਜਿਹੜਾ ਕਿ ਵਰੁਣ ਨਾਂ ਦੀ ਔਸ਼ਧੀ ਜਿਹੜੀ ਹੈ, ਇਹਦੇ ਬਹੁਤ ਵੱਡਾ, ਇੱਕ ਕਾਫੀ ਵੱਡਾ ਟਰੀ ਹੁੰਦਾ ਜੀ ਇਹ। ਤੇ ਇਹਦਾ ਜਿਹੜਾ ਆਯੁਰਵੇਦ 'ਚ ਜ਼ਿਕਰ ਕੀਤਾ ਗਿਆ, ਉਹ ਵਰੁਣ ਦੇਵਤਾ ਨਾਲ ਜੋੜ ਕੇ ਕੀਤਾ ਗਿਆ ਜੀ।
ਠੀਕ ਹੈ ਜੀ।
ਕਿ ਵਰੁਣ ਦੇਵਤਾ ਜੀ ਨੂੰ ਅਸੀਂ ਪਾਣੀ ਦਾ ਦੇਵਤਾ ਕਹਿ ਦਿੰਦੇ ਹਾਂ ਜੀ, ਸਮੁੰਦਰ ਦਾ ਦੇਵਤਾ ਕਹਿੰਦੇ ਹਾਂ, ਜਸਟਿਸ ਦਾ ਦੇਵਤਾ ਕਹਿੰਦੇ ਹਾਂ।
ਹਾਂਜੀ।
ਤੇ ਜਿਹੜਾ ਇਹਦਾ ਪ੍ਰਯੋਗ ਵੀ ਹੈਗਾ, ਇਹ ਵੀ ਪਾਣੀ ਤੋਂ ਰਿਲੇਟਡ ਹੀ ਹੈ ਜੀ, ਕਿਉਂਕਿ ਯਾਨੀ ਕਿ ਮੂਤਰ ਰੂਪ 'ਚ ਇਹ ਮਤਲਬ ਇਹਦਾ ਪ੍ਰਯੋਗ ਜਿਹੜਾ ਹੈ, ਕੋਈ ਵੀ ਮੂਤਰ ਦੀ ਬਿਮਾਰੀ ਹੈ ਜਿੱਥੇ ਪਾਣੀ ਦਾ ਪਿਸ਼ਾਬ ਨਿਕਲਣਾ ਹੁੰਦਾ ਹੈ, ਪਾਣੀ ਤੋਂ ਰਿਲੇਟਡ ਹੀ ਇਹਦਾ ਵੀ ਪ੍ਰਯੋਗ ਖਾਸ ਤੌਰ ਤੇ ਸਾਡੇ ਆਯੁਰਵੇਦ 'ਚ ਮੂਤਰ ਪ੍ਰਣਾਲੀ ਤੋਂ ਸੰਬੰਧਿਤ, ਗੁਰਦਿਆਂ ਤੋਂ ਸੰਬੰਧਿਤ ਬਿਮਾਰੀਆਂ 'ਚ ਇਹਦਾ ਪ੍ਰਯੋਗ ਕੀਤਾ ਜਾਂਦਾ ਜੀ।
ਠੀਕ ਹੈ ਡਾਕਟਰ ਸਾਹਿਬ।
ਇਹਦੇ ਜੜ, ਤਣਾ, ਪੱਤਾ ਔਰ ਇਹਦੇ ਫੁੱਲ ਵੀ ਪ੍ਰਯੋਗ ਹੁੰਦੇ ਆ, ਤੇ ਇਹਦੀ ਜੜ ਦਾ ਜਿਹੜੀ ਛਿਲਕਾ ਹੁੰਦਾ ਉੱਪਰਲਾ, ਉਹ ਵੀ ਦਾ ਮੇਨ ਤੌਰ 'ਤੇ ਪ੍ਰਯੋਗ ਹੁੰਦਾ।
ਹਾਂਜੀ,
ਤਿੰਨ ਤੋਂ ਪੰਜ ਗ੍ਰਾਮ ਇਹਦਾ ਚੂਰਨ ਜਿਹੜਾ ਹੈ ਉਹਦਾ ਇਹਦਾ ਪ੍ਰਯੋਗ ਕੀਤਾ ਜਾਂਦਾ ਜੀ। ਇਸ ਤੋਂ ਇਲਾਵਾ ਡਿਫਰੈਂਟ ਤਰ੍ਹਾਂ ਦੇ ਕਾੜ੍ਹੇ 'ਚ ਮੇਨ ਤੌਰ 'ਤੇ ਇਹਦਾ ਪ੍ਰਯੋਗ ਹੁੰਦਾ, ਚੂਰਨ ਵੀ ਬਣਦਾ ਹੈ।
ਠੀਕ ਹੈ ਡਾਕਟਰ ਸਾਹਿਬ।
ਔਰ ਵਰੁਣਾ ਦੀ ਵਟੀ ਨਾਂ 'ਤੇ ਇਹਦੀ ਟੇਬਲੇਟ ਵੀ ਆਉਂਦੀ ਹੈ ਬਾਜ਼ਾਰ 'ਚ। ਇਹ ਕਾਫੀ ਅੱਛਾ ਇਫੈਕਟਿਵ ਹੈ ਜੀ। ਔਰ ਖਾਸ ਤੌਰ 'ਤੇ ਜਦੋਂ ਮੈਂ ਦੱਸਾਂ ਤਾਂ ਇੱਕ ਤਾਂ ਗੁਰਦੇ ਦੀ ਪੱਥਰੀ ਜੀ, ਭਾਵੇਂ ਗੁਰਦੇ ਦੀ ਪੱਥਰੀ ਹੋਵੇ ਜੀ, ਭਾਵੇਂ ਮਸਾਣੇ ਦੀ ਪੱਥਰੀ ਹੋਵੇ ਜਾਂ ਬਲੈਡਰ ਦੀ ਪੱਥਰੀ, ਜਿਹਨੂੰ ਕਹਿੰਦੇ ਮਸਾਣਾ ਬਲੈਡਰ ਦੀ ਪੱਥਰੀ ਹੋਵੇ।
ਠੀਕ ਹੈ ਡਾਕਟਰ ਸਾਹਿਬ। ਹਾਂਜੀ।
ਇੱਕ ਹੋਰ ਰੋਗ ਹੁੰਦਾ ਹੈ ਕਿ ਪੱਥਰੀ ਜਿਹੜੀ ਹੈ ਰੇਤ ਦੇ ਰੂਪ 'ਚ, ਬਰੀਕ ਕਣਾਂ ਦੇ ਰੂਪ 'ਚ ਪਿਸ਼ਾਬ ਦੇ ਰਾਹੀਂ ਨਿਕਲਦੀ ਹੈ, ਤੇ ਉਹ ਬਹੁਤ ਪੇਨਫੁਲ ਕਰਦੀ ਹੈ ਕਈ ਮਰੀਜ਼ਾਂ ਨੂੰ।
ਠੀਕ ਹੈ ਡਾਕਟਰ ਸਾਹਿਬ। ਹਾਂਜੀ।
ਅਕਸਰ ਪੇਸ਼ੈਂਟ ਜਿਹੜਾ ਹੈ ਬਸ ਉਹਨੂੰ ਯੂ ਟੀ ਆਈ ਇਨਫੈਕਸ਼ਨ ਰਹਿੰਦਾ, ਉਸ ਕਰਕੇ ਤੇ ਇਹਦਾ ਕਾੜਾ ਜਿਹੜਾ ਮੈਂ ਦੱਸਾਂਗਾ, ਜੇ ਉਹ ਪੀਤਾ ਜਾਵੇ ਤਾਂ ਉਹਨੂੰ ਸਿਕਤਾ ਮੇ ਜਾਂ ਰੇਤ ਵਾਲੀ ਰੇਤ ਵਾਲਾ ਪਿਸ਼ਾਬ ਕਹਿ ਦਿੰਦੇ ਆ, ਉਹ ਵੀ ਠੀਕ ਹੁੰਦਾ। ਔਰ ਅਸਮਰੀ ਨੂੰ ਜਾਂ ਜਿਹਨੂੰ ਆਪਾਂ ਕਿਡਨੀ ਸਟੋਨ ਕਹਿੰਦੇ ਆ ਸਰ, ਉਹਨੂੰ ਤੋੜ ਤੋੜ ਕੇ ਇਹ ਬਾਹਰ ਕੱਢਦਾ ਹੈ।
ਠੀਕ ਹੈ ਡਾਕਟਰ ਸਾਹਿਬ।
ਔਰ ਜਿਹੜਾ ਮੂਤਰ ਦਾ ਬੰਦਾ ਪੈ ਜਾਂਦਾ ਹੈ, ਜਲਨ ਹੁੰਦੀ ਹੈ, ਉਸ 'ਚ ਵੀ ਇਹਦਾ ਕਾੜਾ ਜਿਹੜਾ ਬੜਾ ਮੁਫੀਦ ਦੱਸਿਆ ਗਿਆ, ਬਹੁਤ ਉਪਯੋਗੀ ਹੈ ਜੀ ਇਹ।
ਠੀਕ ਹੈ।
ਔਰ ਸਰ ਇਸ ਤੋਂ ਬਾਅਦ ਇਹਦਾ ਕੋਈ ਵੱਡਾ ਗੱਲ, ਆਪਣੇ ਸਰੀਰ 'ਚ ਨਾ ਜੀ ਅੰਦਰ ਗੱਠਾਂ ਬਣ ਜਾਂਦੀ ਹੈ, ਉਹਨੂੰ ਆਯੁਰਵੇਦ 'ਚ ਤਾਂ ਵਿਦਰਦੀ ਕਹਿੰਦੇ ਆ, ਲੇਕਿਨ ਇੱਕ ਸਾਇਲੈਂਟ ਜਾਂ ਕੋਲਡ ਐਬਸੈਸ ਬੋਲਦੇ ਆ ਉਸਨੂੰ।
ਹਾਂਜੀ। ਠੀਕ ਹੈ ਜੀ। ਠੀਕ ਹੈ ਡਾਕਟਰ ਸਾਹਿਬ।
ਉਹ ਉਸ ਵਾਸਤੇ ਸਰ ਇਹਦਾ ਬਹੁਤ ਹੀ ਰਾਮਬਾਣ ਔਸ਼ਧੀ ਹੈ ਜੀ। ਤਾਂ ਬਹੁਤ ਬਜਾਏ ਉਸਨੂੰ ਦਵਾਈਆਂ ਦੇ ਕੇ ਅੰਦਰ ਫੋੜਨ ਦੀ ਕੋਸ਼ਿਸ਼ ਕਰੀਏ ਤੇ ਇਸ ਨਾਲੋਂ ਬੈਠ ਜਾਂਦੀ ਹੈ। ਇਹ ਕੈਂਸਰ 'ਚ ਵੀ ਪ੍ਰਯੋਗ ਹੋਏਗਾ ਜੇ ਇਸ ਨੂੰ ਹੋਰ ਰਿਸਰਚ ਕੀਤੀ ਜਾਵੇ ਕਿ ਇਹ ਗੱਠ ਨੂੰ ਦਬਾਉਂਦਾ ਹੈ ਜੀ ਇਹ।
ਠੀਕ ਹੈ ਡਾਕਟਰ ਸਾਹਿਬ। ਠੀਕ ਹੈ ਜੀ।
ਇਹਦਾ ਇੱਕ ਬਹੁਤ ਵੱਡਾ ਪ੍ਰਯੋਗ ਹੈ ਜੀ।
ਠੀਕ ਹੈ ਡਾਕਟਰ ਸਾਹਿਬ। ਅੱਜ ਕੱਲ੍ਹ ਜਿਵੇਂ ਆਮ ਸਰ ਗੱਠਾਂ ਕਾਫੀ ਲੋਕਾਂ ਦੇ ਬ- ਬਣਨ ਲੱਗੇ, ਕਿੱਥੇ ਬਣ ਗਈ, ਕਿੱਥੇ ਬਣ ਗਈ, ਉਹਨੂੰ ਆਪਰੇਸ਼ਨ ਹੀ ਕਰਾਉਣਾ ਪੈਂਦਾ ਅਲਟੀਮੇਟਲੀ।
ਹਾਂਜੀ ਸਰ, ਹਾਂਜੀ ਹਾਂਜੀ। ਇਸ ਲਈ ਇਹਦੀ ਛਾਲ ਦਾ ਕਾਢਾ ਜਿਹੜਾ ਪਿਆ ਜਾਵੇ ਨਾ ਜੀ।
ਹਾਂਜੀ।
ਤੇ ਇੱਕ ਹੋਰ ਹੈ ਕਿ ਆਯੁਰਵੇਦ 'ਚ ਇੱਕ ਵਰਨਾ ਦੀ ਗਣਨਾ ਤੋਂ ਇੱਕ ਇੱਕ ਕੰਪੈਰੀਜ਼ਨ ਕੀਤੀ ਗਈ ਹੈ, ਉਸ 'ਚ ਤੇਈ ਜੜੀ ਬੂਟੀਆਂ ਨੇ ਜੀ।
ਠੀਕ ਹੈ ਡਾਕਟਰ ਸਾਹਿਬ।
ਉਹਨੂੰ ਅਸੀਂ ਗਣ ਕਹਿ ਦਿੰਦੇ ਹਾਂ ਜਾਂ ਉਸ ਆਪਾਂ ਉਹਨਾਂ ਨੂੰ ਇੱਕ ਸੈਕਟਰ ਬੋਲਦੇ ਹਾਂ ਕਿ ਇਸ 'ਚ ਇੰਨੀ ਸਾਰੀ ਜੜੀ ਬੂਟੀਆਂ, ਤੇਈ ਜੜੀ ਬੂਟੀਆਂ ਨਾਲ ਪ੍ਰਯੋਗ ਕਰਨ ਨਾਲ ਜੀ, ਜੇ ਇਹਦਾ ਕਾੜਾ ਜਾਂ ਉਹਨਾਂ ਸਾਰਿਆਂ ਨੂੰ ਮਿਲਾ ਕੇ ਜਾਂ ਜਿੰਨੀ ਮਿਲਦੀ ਉਹਨਾਂ ਨੂੰ ਮਿਲਾ ਕੇ ਜੇ ਇਹਦਾ ਕਾੜਾ ਪ੍ਰਯੋਗ ਕੀਤਾ ਜਾਵੇ ਜਾਂ ਉਹਨਾਂ ਦੀ ਕੋਈ ਔਸ਼ਧੀ ਬਣਾਈ ਜਾਵੇ ਤਾਂ ਕੋਲੇਸਟ੍ਰੋਲ 'ਚ ਸਰ ਇਹਦਾ ਬਹੁਤ ਜ਼ਬਰਦਸਤ ਪ੍ਰਯੋਗ ਹੈ ਜੀ।
ਹਾਂਜੀ। ਹਾਂਜੀ।
ਸਿਰ ਦਰਦ 'ਚ ਤਾਂ ਬਹੁਤ ਵੱਡਾ ਪ੍ਰਯੋਗ ਹੈ ਸਰ।
ਠੀਕ ਹੈ ਡਾਕਟਰ ਸਾਹਿਬ। ਠੀਕ ਹੈ ਜੀ।
ਔਰ ਅੰਦਰਲੇ ਜਿਹੜੇ ਫੋੜੇ ਆ, ਜਿੰਨੇ ਮੈਂ ਦੱਸਿਆ ਕਿ ਵਿਦਰਦੀ ਕਹਿੰਦੇ, ਅੰਦਰਲੇ ਫੋੜੇ ਕਹਿੰਦੇ, ਕੋਲਡ ਐਬਸੈਸ ਕਹਿੰਦੇ ਆ, ਤੇ ਡਰੱਗ ਆਫ ਚੋਇਸ ਹੈ ਸਰ ਵਰੁਣ ਦਾ ਪ੍ਰਯੋਗ ਜਿਹੜਾ ਉੱਥੇ ਕੀਤਾ ਜਾਂਦਾ।
ਹਾਂਜੀ।
ਦੋ ਮੇਨ ਕੰਮ ਹੋ ਗਏ ਇਹਦੇ। ਇੱਕ ਤਾਂ ਸਰ ਇਹ ਹੁੰਦਾ ਕਿ ਕਿਡਨੀ ਤੋਂ ਰਿਲੇਟਡ ਕੋਈ ਬਿਮਾਰੀ, ਪੱਥਰੀਆਂ, ਪਿਸ਼ਾਬ ਦਾ ਰੁਕਣਾ, ਲੱਗ ਕੇ ਆਉਣਾ, ਉਹਦੇ 'ਚ ਪ੍ਰਯੋਗ ਹੁੰਦਾ ਜੀ।
ਠੀਕ ਹੈ ਜੀ। ਪੱਥਰੀਆਂ ਵਗੈਰਾ ਸਾਰਾ ਕਰਦੇ। ਠੀਕ ਹੈ ਜੀ।
ਦੂਜਾ ਇਹ ਗਲਗੰਡ ਜਿਹੜੀ ਉਹਨੂੰ ਆਪਾਂ ਗੋਇਟਰ ਕਹਿ ਦਿੰਦੇ ਹਾਂ, ਉਹਦੇ 'ਚ ਛਾਲ ਦਾ ਲੇਪ ਕਰਦੇ ਆ ਸਰ।
ਹਾਂਜੀ। ਹਾਂਜੀ।
ਉਹਦੀ ਇੱਕ ਔਰ ਇਹ ਬੜਾ ਇਹਦੀ ਤਾਸੀਰ ਗਰਮ ਹੁੰਦੀ ਹੈ ਜੀ।
ਅੱਛਾ, ਤਾਸੀਰ ਗਰਮ ਹੈ, ਠੀਕ ਹੈ।
ਇੰਨੇ ਕਿ ਜੇ ਇਹਦੇ ਪੱਤਿਆਂ ਨੂੰ ਤੁਸੀਂ ਪੀਸ ਕੇ ਸਕਿਨ 'ਤੇ ਲਗਾ ਲਓਗੇ ਨਾ, ਤਾਂ ਥੋੜ੍ਹੀ ਦੇਰ ਬਾਅਦ ਉੱਤੇ ਛਾਲਾ ਪੈ ਜਾਊਗਾ ਜੀ ਔਰ ਸਕਿਨ ਰੈੱਡ ਹੋ ਜਾਏਗੀ।
ਹਾਂਜੀ। ਅੱਛਾ ਜੀ।
ਇਸਕਾ ਮਤਲਬ ਇੰਨੀ ਜ਼ਿਆਦਾ ਗਰਮੀ ਇਹਦੇ 'ਚ ਹੈਗੀ ਆ, ਤੇ ਇਸ ਕਰਕੇ ਇਸ ਨੂੰ ਰੂਟੀਨ 'ਚ ਨਹੀਂ ਲਿਆ ਜਾਂਦਾ।
ਠੀਕ ਹੈ ਡਾਕਟਰ ਸਾਹਿਬ।
ਲੇਕਿਨ ਮੂਤਰ ਬਿਮਾਰੀਆਂ 'ਚ ਤੇ ਅੰਦਰਲੇ ਅਬਸੈਸ 'ਚ, ਅੰਦਰਲੇ ਫੋੜਿਆਂ 'ਚ ਤੇ ਗਲਗੰਡ 'ਚ ਇਹਦਾ ਲੇਪ ਕਰਨਾ, ਇਸ ਤਰ੍ਹਾਂ ਦੀ ਕੁਛ ਇਹਦੀ ਚੀਜ਼ਾਂ ਜਿਹੜੀਆਂ ਪ੍ਰਯੋਗ ਕੀਤੀ ਜਾਂਦੀ ਹੈ।
ਠੀਕ ਹੈ ਡਾਕਟਰ ਸਾਹਿਬ।
ਇਹਦਾ ਔਰ ਇੱਕ ਪ੍ਰਯੋਗ ਹੈ ਕਿ ਗਾਊਟ 'ਚ ਜਿਹਨੂੰ ਕਹਿੰਦੇ ਆਪਾਂ ਅੱਜ ਕੱਲ੍ਹ ਯੂਰਿਕ ਐਸਿਡ ਵੱਧ ਗਿਆ ਜੀ, ਉਸ ਨੂੰ ਬਹੁਤ ਗਿਲੋ ਨਾਲ ਲਿਆ ਜਾਵੇ ਤਾਂ ਬਹੁਤ ਇਫੈਕਟਿਵ ਕਰੇਗਾ ਜੀ ਇਹ।
ਹਾਂਜੀ। ਠੀਕ ਹੈ ਡਾਕਟਰ ਸਾਹਿਬ।
ਔਰ ਡਿਪਰੈਸ਼ਨ 'ਚ ਵੀ ਹੈਲਪ ਕਰੇਗਾ। ਵੋਮ ਇਨਫੈਕਸ਼ਨ ਜਿਹੜੀ ਕਿ ਕੀੜੇ ਪੇਟ 'ਚ ਹੋ ਜਾਂਦੇ ਜਾਂ ਕਿਤੇ ਵੀ ਕੀੜਾ ਪੈਂਦਾ ਹੋਵੇ, ਇਹਦੀ ਛਾਲ ਜਾਂ ਪੱਤਿਆਂ ਦੇ ਕਾढ़ੇ ਨਾਲ ਧੋਇਆ ਜਾਵੇ ਜ਼ਖਮ ਨੂੰ, ਤਾਂ ਕੀੜੇ ਦਾ ਮਤਲਬ ਹੀ ਨਹੀਂ, ਜ਼ਖਮ ਬੜੀ ਜਲਦੀ ਸੁੱਕ ਜਾਏਗਾ, ਠੀਕ ਹੋ ਜਾਏਗਾ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਡਾਕਟਰ ਸਾਹਿਬ।
ਇਸ ਕਰਕੇ ਇਹਦੇ ਡਿਫਰੈਂਟ ਪ੍ਰਯੋਗ ਹੈ ਜੀ। ਅਫਾਰੇ ਨੂੰ ਇਹ ਠੀਕ ਕਰਦੇ ਤਾਂ ਕਾੜਾ ਅਫਾਰਾ ਹੋਵੇ ਜੇ, ਉੱਥੇ ਵੀ ਇਹਦਾ ਪ੍ਰਯੋਗ ਕੀਤਾ ਜਾ ਸਕਦਾ ਜੀ।
ਹਾਂਜੀ। ਠੀਕ ਹੈ। ਅ, ਜਿਵੇਂ ਡਾਕਟਰ ਸਾਹਿਬ ਤੁਸੀਂ ਯੂਰੀਨਰੀ ਟਰੈਕ ਦੀਆਂ ਇਨਫੈਕਸ਼ਨ ਬਾਰੇ ਦੱਸਿਆ ਵੀ ਠੀਕ ਕਰਦਾ ਹੈਗਾ, ਜਿਵੇਂ ਆਪਾਂ ਪੱਥਰੀ ਜ਼ਿਕਰ ਵੀ ਕੀਤਾ, ਪੱਥਰੀ ਕੱਢਦਾ ਹੈਗਾ ਬਲੱਡ ਚੋਂ, ਤੇ ਇਹ ਸਰ ਡਾ- ਡਾਕਟਰ ਸਾਹਿਬ ਦਾ ਫਾਰਮੂਲਾ ਵੀ ਦੱਸੋ ਵੀ ਵੀ ਪੱਥਰੀ ਕੱਢਣ ਦਾ ਕੀ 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 ਲਈਏ ਜਿਹੜਾ ਪੱਥਰੀ ਨਾਲ ਨਾਲ ਨਿਕਲ ਜਾਏ।
ਜੀ ਸਰ, ਇਹਦੇ ਫਾਰਮੂਲੇ 'ਚ ਐਕਚੁਅਲੀ ਪੱਥਰੀ ਜਿਹੜੀ ਹੈ ਵਰਲਡ ਪਾਪੂਲੇਸ਼ਨ ਦੀ ਅੱਠ ਪਰਸੈਂਟ ਜਿਹੜੀ ਹੈ ਹਾਂ ਲੋਕਾਂ ਨੂੰ ਪੱਥਰੀ ਹੁੰਦੀ ਹੈ, ਔਰ ਸਾਡੇ ਪੰਜਾਬ 'ਚ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਜੀ, ਕਿਉਂਕਿ ਉਸ਼ਣ ਪ੍ਰਦੇਸ਼ ਹੈ ਸਾਡਾ ਤੇ ਗਰਮੀਆਂ 'ਚ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ।
ਅੱਛਾ ਜੀ। ਹਾਂਜੀ।
ਸਾਡੇ ਪੰਜਾਬ 'ਚ ਪੱਥਰੀ ਦੀ ਸਮੱਸਿਆ ਕਾਫੀ ਜ਼ਿਆਦਾ ਹੈ ਜੀ।
ਹਾਂਜੀ, ਜਿਵੇਂ ਸਰ ਅੱਜ ਕੱਲ੍ਹ ਕੀ ਹੁੰਦਾ, ਪੱਥਰੀਆਂ ਦਾ ਇੰਨਾ ਭਿਆਨਕ ਰੋਗ ਆ, ਜਦੋਂ ਨਿਕਲਦੀ ਹੈ ਪੱਥਰੀ ਬਾਥਰੂਮ ਰਾਹੀਂ ਤਾਂ ਬੜੀ ਇਨਫੈਕਸ਼ਨ ਵੀ ਕਰਦੀ ਲੋਕਾਂ ਨੂੰ, ਮਤਲਬ ਇਹ ਬੜਾ।
ਇਨਫੈਕਸ਼ਨ ਕਰਦੀ ਹੈ ਔਰ ਬੜਾ ਪੇਨਫੁਲ ਹੁੰਦਾ ਜੀ। ਰਾਈਟ ਫਲੈਂਕ ਜਾਂ ਲੈਫਟ ਫਲੈਂਕ ਕਿੱਥੇ ਵੀ ਹੋ ਸਕਦਾ। ਇਹਦੀ ਪਛਾਣ ਹੁੰਦੀ ਹੈ ਕਿ ਬੱਖੀ 'ਚ ਉੱਠੇਗਾ ਤੇ ਕਮਰ ਦੇ ਪਿੱਛੇ ਜਾਊਗਾ ਜੀ, ਇਹਦਾ ਦਰਦ ਦੀ ਪਛਾਣ ਹੀ ਹੁੰਦੀ ਹੈ।
ਬਿਲਕੁਲ ਬਿਲਕੁਲ ਸਰ, ਮਤਲਬ ਇੰਨਾ ਕੁ ਦਰਦ ਹੁੰਦਾ, ਟੀਕਾ ਲਾ ਕੇ ਸੈੱਟ ਹੁੰਦਾ ਬੰਦਾ ਹੈਗਾ, ਹਾਂ, ਉਲਟੀਆਂ ਲੱਗਦੀਆਂ ਬੰਦੇ ਨੂੰ ਵੀ ਦੇਖਿਆ ਗਿਆ।
ਹਾਂਜੀ ਜੀ ਜੀ ਜੀ। ਤੇ ਇਹ ਚੀਜ਼ ਬਣੇ ਨਾ ਤੇ ਸਰ ਵਰੁਣ ਦਾ ਸੱਕ ਲੈ ਲਓ ਜੀ। ਮੈਂ ਤੁਹਾਨੂੰ ਉਹ ਦੱਸਾਂਗਾ ਜਿਹੜਾ ਆਲੇ ਦੁਆਲੇ ਆਪਣੀ ਚੀਜ਼ਾਂ ਉਹਨਾਂ ਨਾਲ ਹੀ ਤੁਸੀਂ ਠੀਕ ਹੋ ਸਕਦੇ ਹੋ ਸਰ।
ਠੀਕ ਹੈ ਜੀ, ਠੀਕ ਹੈ ਡਾਕਟਰ ਸਾਹਿਬ।
ਇੱਕ ਪੁੱਟਖੰਡਾ ਹੁੰਦਾ ਸਰ, ਸਭ ਨੂੰ ਪਤਾ ਜੀ ਪੁੱਟਖੰਡਾ ਕੀ ਹੁੰਦਾ।
ਅੱਛਾ, ਪੁੱਟਖੰਡਾ, ਠੀਕ, ਹਾਂਜੀ,
ਉਹਦਾ ਸਾਰਾ ਬੂਟਾ ਲੈ ਕੇ ਉਹਨੂੰ ਸੁਕਾ ਲਓ ਧੋ ਕੇ, ਵਰੁਣ ਦੀ ਛਾਲ ਹੋ ਗਈ ਜੀ, ਮੁਲੱਠੀ ਲੈ ਲਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਇਸ ਤੋਂ ਇਲਾਵਾ ਇੱਟ ਸੀਟ ਆਪਣੇ ਆਲੇ ਦੁਆਲੇ ਹੁੰਦੀ ਹੈ ਜੀ। ਇੱਟ ਸੀਟ ਸਰਦੀ ਬਰਸਾਤਾਂ 'ਚ ਬਹੁਤ ਹੋ ਜਾਂਦੀ ਹੈ, ਪਛਾਣ ਹੈ ਲੋਕਾਂ ਨੂੰ ਚੀਜ਼ ਦੀ।
ਠੀਕ, ਠੀਕ ਹੈ ਜੀ,
ਗਧਾ ਪੁਰਾਣਾ ਵੀ ਪੂਰਨਾ ਵੀ ਬੋਲ ਦਿੰਦੇ ਆ, ਇੱਟ ਸੀਟ ਵੀ ਬੋਲਦੇ ਆ ਇਸ ਨੂੰ, ਔਰ ਪੁਨਰਨਵਾ ਵੀ ਕਹਿ ਦਿੰਦੇ ਜੀ ਇਸ ਨੂੰ।
ਹਾਂਜੀ, ਠੀਕ ਹੈ ਜੀ,
ਪੁਨਰਨਵਾ ਨਾਲ ਤੇ ਇੱਕ ਇਹਦੇ ਜੌਂਖਰ ਮਿਲਾ ਲੈਂਦੇ ਜੀ, ਜੌਂਖਰ ਨਾ ਹੋਵੇ ਤਾਂ ਕਲਮੀ ਸ਼ੋਰਾ ਮਿਲਾਇਆ ਜਾ ਸਕਦਾ।
ਠੀਕ ਹੈ ਜੀ,
ਇਹਨਾਂ ਦਾ ਸਾਰਿਆਂ ਨੂੰ ਮਿਲਾ ਕੇ ਜਾਂ ਤਾਂ ਚੂਰਨ ਫੁੱਕੀ ਤਿੰਨ ਤੋਂ ਪੰਜ ਗ੍ਰਾਮ ਲਿਓ ਜੀ, ਜਾਂ ਇਹਨਾਂ ਦਾ ਕਾੜਾ ਡੇਲੀ ਪੀ ਕੇ ਬਣਾ ਕੇ, ਔਰ ਕਾੜਾ ਬਣਾਉਣ ਤੋਂ ਬਾਅਦ ਜੌਂਖਰ ਪਾਉਣਾ।
ਹਾਂਜੀ,
ਉਸ ਤੋਂ ਬਾਅਦ ਜੇ ਇਸ ਨੂੰ ਪੀਤਾ ਜਾਵੇ ਤਾਂ ਪੱਥਰੀ ਜਿਹੜੀ ਹੈ ਬਹੁਤ ਜਲਦੀ ਬਾਹਰ ਨਿਕਲ ਕੇ ਨਿਕਲ ਜਾਏਗੀ ਔਰ ਟੁੱਟ ਟੁੱਟ ਕੇ ਨਿਕਲੇਗੀ।
ਠੀਕ ਹੈ ਜੀ,
ਔਰ ਜਿਹੜਾ ਸਿਕਤਾ ਮੇ ਯਾਨੀ ਕਿ ਰੇਤ ਵਾਲੀ ਪੱਥਰੀ ਬਾਹਰ ਨਿਕਲਦੀ ਹੈ ਜਾਂ ਪਿਸ਼ਾਬ 'ਚ ਰੇਤ ਨਿਕਲਦਾ, ਉਹ ਤਾਂ ਪੰਜ ਸੱਤ ਦਿਨਾਂ 'ਚ ਸਾਰੇ ਇਹਦੇ ਕਾੜੇ ਨਾਲ। ਇਹ ਜਿਹੜਾ ਕਾੜਾ ਦੱਸਿਆ ਮੈਂ ਤੁਹਾਨੂੰ, ਫਿਰ ਗਿਣਾ ਦਿੰਦਾ ਜੀ ਕਿ ਵਰਣੇ ਦਾ ਸੱਕ ਹੋ ਗਿਆ ਜੀ, ਪੁੱਟਕੰਡਾ, ਜੌਖਾਰ, ਮੁਲੱਠੀ, ਇੱਟ ਸਿੱਟ, ਤੇ ਇਹ ਪੰਜੇ ਚਾਰ ਪੰਜ ਚੀਜ਼ਾਂ ਮਿਲਾ ਕੇ ਤਾਂ ਕਾੜਾ ਜ਼ਰੂਰ ਪੀਓ ਜੀ ਜਿਹਨੂੰ ਪੱਥਰੀ ਹੈਗੀ ਹੈ, ਔਰ ਪੱਥਰੀ ਦੇ ਨੂੰ ਤੁਹਾਨੂੰ ਆਰਾਮ ਆਏਗਾ ਜੀ।
ਹਾਂਜੀ, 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 ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
Thank you.
ਜਿਵੇਂ ਕਿ ਡਾਕਟਰ ਸਾਹਿਬ ਨੇ ਕਾੜੇ ਬਾਰੇ ਜ਼ਿਕਰ ਕੀਤਾ, ਸਾਡਾ ਅਗਲਾ ਜਿਹੜਾ ਹੌਲੀ ਹੌਲੀ ਅਸੀਂ ਕਾੜਿਆਂ 'ਤੇ ਆਉਣਾ ਹੈਗਾ, ਕਿਵੇਂ ਮਤਲਬ ਕਹਿਣ ਦਾ ਟਕੋਰ ਕਰਨੀ ਆ ਪੱਤਿਆਂ ਨੂੰ ਲੈ ਕੇ, ਕਿਵੇਂ ਕਾੜਾ ਬਣਾਉਣਾ, ਅਰਜੁਨ ਦੀ ਛਾਲ ਦਾ ਕਿਵੇਂ ਕਾੜਾ ਬਣਾਉਣਾ, ਕਿਵੇਂ ਸਾਰਾ ਕੁਛ ਇਹ ਤੁਹਾਨੂੰ ਲਾਈਵ ਦਿਖਾਵਾਂਗੇ, ਕਿਉਂਕਿ ਸਾਡਾ ਇੱਕ ਦਫ਼ਤਰ ਵੀ ਤਿਆਰ ਕਰ ਰਿਹਾ ਲੰਗ ਪਿੰਡ ਅਸੀਂ ਸਿਸਟਮ, ਉੱਥੇ ਅਸੀਂ ਇੱਕ ਪ੍ਰੋਪਰ ਇੱਕ ਰਸੋਈ ਦੀ ਵੀ ਤਿਆਰੀ ਕਰਨੀ ਹੈ ਤਾਂ ਕਿ ਇਹ ਜਿਹੜੇ ਆਯੁਰਵੈਦ ਦੇ ਸਿਸਟਮ ਹੈਗੇ ਸਾਰੇ ਉੱਥੇ ਅਸੀਂ ਤੁਹਾਨੂੰ ਦਿਖਾਵਾਂਗੇ ਕਿਵੇਂ ਸਾਰੀ ਚੀਜ਼ਾਂ ਬਣਦੀਆਂ ਹੈਗੀਆਂ। ਆਯੁਰਵੈਦ ਦਾ ਇੱਕ ਪੂਰਾ ਇੱਕ ਟ੍ਰੇਨਿੰਗ ਦਿੱਤੀ ਜਾਊਗੀ। ਤਾਂ ਇਸ ਤੋਂ ਬਾਅਦ ਦੱਸਣਾ ਚਾਹਾਂਗੇ ਸਾਡੇ ਡਾਕਟਰ ਸਾਹਿਬ ਦਾ ਇੱਕ ਨਿਰੋਗ ਕਾਇਆ ਪੰਚਕਰਮਾ ਸੈਂਟਰ ਆ। ਮੈਂ ਪਿਛਲੀ ਵੀਡੀਓ 'ਚ ਜ਼ਿਕਰ ਕੀਤਾ ਸੀ ਵੀ ਇਹ ਜਿਹੜੀ ਸਰਵਿਸ ਹੈਗੀ ਡਾਕਟਰ ਸਾਹਿਬ ਦੀ ਫ੍ਰੀ ਸਰਵਿਸ ਆ। ਜਿਵੇਂ ਹੁਣ ਡਾਕਟਰ ਸਾਹਿਬ ਨੇ ਕਾੜ੍ਹਿਆ ਜ਼ਿਕਰ ਕੀਤਾ, ਜੇ ਕਿਸੇ ਨੂੰ ਕੋਈ ਨਹੀਂ ਵੀ ਬਣਾਉਣਾ ਆ ਰਿਹਾ, ਕੋਈ ਸ਼ਬਦ ਨਹੀਂ ਸਮਝ ਆ ਰਿਹਾ, ਕੋਈ ਕਿਵੇਂ ਕਰਨਾ, ਤਾਂ ਡਾਕਟਰ ਸਾਹਿਬ ਨੂੰ ਫੋਨ 'ਤੇ ਸੰਪਰਕ ਕਰ ਸਕਦੇ ਹੋ। ਇਹ ਫ੍ਰੀ ਸਰਵਿਸ ਹੈਗੀ ਹੈ। ਤੁਸੀਂ ਡਾਕਟਰ ਸਾਹਿਬ ਤੋਂ ਜਾ ਕੇ ਕੰਸਲਟੇਸ਼ਨ ਵੀ ਲੈ ਸਕਦੇ ਹੋ, ਕੋਈ ਡਾਕਟਰ ਸਾਹਿਬ ਨੇ ਉਹਦਾ ਚਾਰਜ ਵੀ ਨਹੀਂ ਲੈਣਾ ਹੈਗਾ, ਕਿਉਂਕਿ ਇਹ ਜਦੋਂ ਤੁਸੀਂ ਕਹੋਗੇ ਸੀ ਵੀ ਤੁਹਾਡੇ ਚੈਨਲ ਦੇਖ ਕੇ ਆਏ ਆ, ਡਾਕਟਰ ਸਾਹਿਬ ਉਹ ਤੁਹਾਨੂੰ ਹੈਲਪ ਕਰਨਗੇ ਪੂਰਾ। ਤਾਂ ਇਸ ਤੋਂ ਬਾਅਦ ਸਾਡਾ ਮਕਸਦ ਇਹੀ ਹੈਗਾ ਵੀ ਇਹਨਾਂ ਰੁੱਖਾਂ ਬਾਰੇ ਚਰਚਾ ਕਰਨ ਦਾ, ਲੋਕਾਂ ਦੀ ਸਿਹਤ ਵੱਲ ਨੂੰ ਜਾਣਾ ਹੈਗਾ, ਲੋਕਾਂ ਦੀ ਸਿਹਤ ਠੀਕ ਕਰਨੀ ਹੈਗੀ ਆ, ਤਾਂ ਆਯੁਰਵੇਦ ਨੂੰ ਵਰਤ ਕੇ ਮਤਲਬ ਕਹਿਣ ਦਾ। ਤਾਂ ਇਸ ਤੋਂ ਬਾਅਦ ਦੱਸਣਾ ਚਾਹਾਂਗੇ ਜਿਹੜਾ ਬਰਨੇ ਦੀ ਕੁਛ ਗੱਲਾਂ ਹੋਰ ਕਰਨਾ ਚਾਹਾਂਗੇ। ਪ- ਪਟਿਆਲੇ ਜ਼ਿਲ੍ਹੇ ਵਿੱਚ ਇੱਕ ਅਰਨਾ ਬਰਨਾ ਚੌਂਕ ਆ, ਉਹ ਸਾਨੂੰ ਪਤਾ ਲੱਗਿਆ ਸ਼ਾਇਦ ਉਹ ਉਸ ਪੁਰਾਣੇ ਸਮੇਂ 'ਚ ਬਰਨੇ ਰੁੱਖ ਬਹੁਤ ਹੁੰਦੇ ਸੀ, ਉਹ ਬਰਨੇ ਦੇ ਨਾਂ 'ਤੇ ਪਿਆ ਹੈਗਾ। ਇਹ ਬਹੇੜਾ ਰੋਡ ਪਟਿਆਲੇ ਦਾ ਬਹੇੜੇ ਦੇ ਨਾਂ 'ਤੇ ਪਿਆ ਹੋਇਆ। ਅਤੇ ਉਸ ਤੋਂ ਬਾਅਦ ਦੱਸਣਾ ਚਾਹਾਂਗੇ ਸਾਡੇ ਜਿਹੜੀ ਲੰਗ ਪਿੰਡ ਨਰਸਰੀ ਹੈਗੀ ਆ, ਜਿਹੜਾ ਬਰਨਾ ਇੰਨਾ ਕੀਮਤੀ ਰੁੱਖ ਹੈਗਾ, ਕਿਉਂਕਿ ਅਲੋਪ ਹੋਏ ਰੁੱਖਾਂ ਦੇ ਲਿਸਟ 'ਚ ਆਉਂਦਾ, ਜਿਹੜੇ ਬਿਲਕੁਲ ਹੀ ਮਤਲਬ ਕਹਿਣ ਦਾ ਇਹ ਤਦਾਰ 'ਤੇ ਜਿਹੜੇ ਐਕਸਟੈਂਸ਼ਨ ਸਟੇਜ 'ਤੇ ਇਸ ਟਾਈਮ, ਕਿਉਂਕਿ ਬਹੁਤ ਘੱਟ ਦਿਖਦੇ ਆ ਬਰਨੇ। ਮਤਲਬ ਇਹ ਪਹਾੜੀ ਇਲਾਕਿਆਂ ਵਿੱਚ ਮਿਲਦਾ ਹੈਗਾ। ਸਾਡੇ ਪਟਿਆਲੇ ਜ਼ਿਲ੍ਹੇ 'ਚ ਕੁਛ ਬਰਨੇ ਖੜ੍ਹੇ ਆ, ਕੁਛ ਰੋਡ ਸਾਈਡ 'ਤੇ ਕਿਸੇ ਸਮੇਂ ਫੋਰੈਸਟ ਡਿਪਾਰਟਮੈਂਟ ਕੁਛ ਲਾਏ ਹੋਣਗੇ ਉਹ ਖੜ੍ਹੇ ਆ, ਕੁਛ ਸਾਡੀਆਂ ਵਾਈਲਡ ਲਾਈਫ ਸੈਂਚੁਰੀਆਂ 'ਚ ਖੜ੍ਹੇ ਆ। ਅਤੇ ਨਵੇਂ ਸਿਰਿਓਂ ਕੋਈ ਤਿਆਰ ਨਹੀਂ ਕਰਦਾ। ਸਾਡੀ ਇੱਕ ਇੱਕ ਹੀ ਨਰਸਰੀ ਹੈ ਪੰਜਾਬ ਵਿੱਚ, ਰਾਊਂਡ ਗਲਾਸ ਫਾਊਂਡੇਸ਼ਨ, ਜਿਹੜੀ ਕਿ ਇਹਨੂੰ ਬੀਜ ਨੂੰ ਇਕੱਠਾ ਕਰਦੇ, ਕਿਉਂਕਿ ਇਹ ਇੱਕ ਇੰਟਰਸਟਿੰਗ ਬੜੀ ਗੱਲ ਆ, ਜਦੋਂ ਇਹ ਪੱਕਦਾ ਲਾਲ ਹੁੰਦਾ ਤਾਂ ਨਾਲ ਦੀ ਨਾਲ ਹੀ ਪੰਛੀ ਨੂੰ ਖਾ ਜਾਂਦੇ। ਮਤਲਬ ਇਹ ਸਾਨੂੰ ਬੜੀ ਜਦੋਂ ਅਸੀਂ ਮਤਲਬ ਕਹਿੰਦਾ ਮਦਰ ਪਲਾਂਟ ਨੂੰ ਅਸੀਂ ਮਤਲਬ ਮਾਰਕ ਕੀਤਾ ਹੋਇਆ ਇਹਨੂੰ ਬੀਜ ਨੂੰ ਇਕੱਠਾ ਕਰਨ ਵਾਸਤੇ।
ਉੱਥੋਂ ਬੀਜ ਇਕੱਠਾ ਕਰਕੇ ਸਾਡੀ ਇਕਲੌਤੀ ਨਰਸਰੀ ਹੈ ਪੰਜਾਬ ਦੀ। ਨਾ ਤਾਂ ਇਹ ਸੀਡ ਕਿ ਤੁਹਾਨੂੰ ਬਾਹਰੋਂ ਮਿਲਣਾ ਹੈਗਾ, ਤੁਸੀਂ ਬਾਹਰੋਂ ਵੀ ਮੰਨ ਲਓ ਕਿਤੇ ਉਹ ਬੀਜ ਜਿੱਥੇ ਸੇਲ ਪਰਚੇਜ਼ ਕੇ ਉੱਥੋਂ ਵੀ ਨਹੀਂ ਮਿਲਣਾ। ਸਾਡੀ ਇੱਕ ਨਰਸਰੀ ਇੱਥੇ ਪਟਿਆਲੇ ਜ਼ਿਲ੍ਹੇ 'ਚ ਹੀ ਹੈ ਜਿਹੜੀ ਕਿ ਇਹ ਇਹਨੂੰ ਤਿਆਰ ਕਰਦੀ ਹੈ ਬਰਨੇ ਦੇ ਰੁੱਖ ਨੂੰ, ਅਤੇ ਜੁਲਾਈ ਐਂਡ 'ਚ ਇਹਦੇ ਬਰਨੇ ਰੁੱਖ ਸਾਡੇ ਕੋਲ ਤਿਆਰ ਪਿਆ, ਦੋ ਚਾਰ ਹਜ਼ਾਰ ਬੂਟਾ ਅਸੀਂ ਤਿਆਰ ਕੀਤਾ ਹੋਇਆ, ਉਹ ਜੁਲਾਈ ਐਂਡ 'ਚ ਅਸੀਂ ਦੇਵਾਂਗੇ ਜਿਹਨੇ ਬਰਨਾ ਰੁੱਖ ਕਿਸੇ ਨੇ ਕਿਸਾਨ ਨੇ ਲਾਉਣਾ ਹੋਇਆ, ਜੰਗਲਾਂ 'ਚ ਇਹ ਜਾਊਗਾ। ਮਤਲਬ ਕਹਿਣ ਦਾ ਸਾਡਾ ਮਕਸਦ ਇਹ ਜਰਮ ਪਲਾਜ਼ਮ ਨੂੰ ਇੱਕ ਮੈਨੇਜ ਕਰਨਾ, ਜਰਮ ਪਲਾਜ਼ਮ ਨੂੰ ਅਸੀਂ ਵਾਪਸ ਲਿਆਉਣਾ, ਕਿਉਂਕਿ ਸਾਡੇ ਕੋਲੇ ਬਹੁਤ ਸਾਰੇ ਰੁੱਖ ਪੰਜਾਬ ਦੇ ਜਿਹੜੇ ਕਿ ਬਿਲਕੁਲ ਹੀ ਖਤਮ ਹੋਣ ਦੇ ਕਗਾਰ 'ਤੇ ਪਹੁੰਚੇ ਹੋਏ ਆ। ਜਿਵੇਂ ਰਹੂੜਾ ਹੈਗਾ, ਇਹ ਮਾਰਵਾੜੀ ਟੀਕ ਬੋਲਦੇ ਉਹਨੂੰ, ਉਹ ਬਿਲਕੁਲ ਐਕਸਟੈਂਸ਼ਨ 'ਤੇ ਪਹੁੰਚੇ ਹੋਏ, ਬਰਨਾ ਬਿਲਕੁਲ ਐਕਸਟੈਂਸ਼ਨ ਸਟੇਜ 'ਤੇ ਪਹੁੰਚਿਆ ਹੋਇਆ। ਇਸ ਤਰ੍ਹਾਂ ਵਨ ਪੀਲੂ ਸਾਡੇ ਬਹੁਤ ਵੱਡੇ ਸਕੇਲ 'ਤੇ ਨਿਕਲਿਆ ਪੰਜਾਬ 'ਚੋਂ। ਇਹੀ ਸਾਡਾ ਮਕਸਦ ਹੈਗਾ ਆਯੁਰਵੈਦ ਦੇ ਹਿਸਾਬ ਨਾਲ ਜੋੜਨ ਦਾ, ਡੇਲੀ ਗੱਲ ਕਰਨ ਦਾ, ਤਾਂ ਕਿ ਵਾਤਾਵਰਨ ਦੇ ਮੁੱਦੇ ਨੂੰ ਲੋਕ ਬਿਲਕੁਲ ਨਕਾਰਾ ਸਮਝਦੇ ਵੀ, ਬਿਲਕੁਲ ਸਮਝਦੇ ਵੀ ਉਹੀ ਚੱਲੀ ਜਾਂਦਾ ਸਿਸਟਮ। ਤੁਸੀਂ ਸੋਚ ਕੇ ਦੇਖੋ, ਜੇ ਰੁੱਖ ਨਾ ਹੋਣਗੇ ਤਾਂ ਸਾਹ ਸਾਹ ਕਿੱਥੋਂ ਆਊਗਾ ਸਾਨੂੰ? ਤੇ ਇਸ ਲਈ ਸਾਨੂੰ ਜਿਹੜੇ ਰੁੱਖ ਸਾਡੇ ਜਿਹੜੇ ਬਚੇ ਹੋਏ ਆ ਪੰਜਾਬ 'ਚ ਜਾਂ ਵੱਡੇ ਰੁੱਖ ਸਾਡੇ ਪਿੰਡਾਂ 'ਚ ਖੜ੍ਹੇ, ਉਹਨੂੰ ਮਤੇ ਪਾ ਕੇ ਆਪਾਂ ਮਤਲਬ ਕਹਿੰਦਾ ਉਹਨੂੰ ਬਚਾਈਏ ਅਤੇ ਇਹਨਾਂ ਨੂੰ ਅੱਗਾਂ ਤੋਂ ਵੀ ਬਚਾਈਏ, ਕਿਉਂਕਿ ਇਸ ਸਮੇਂ 'ਚ ਪੰਜਾਬ ਦੇ ਵਿੱਚ ਅੱਗਾਂ ਦਾ ਦੌਰ ਚੱਲ ਰਿਹਾ, ਲੱਗ ਰਹੀਆਂ ਕਣਕਾਂ ਦੇ ਨਾੜ ਨੂੰ ਅੱਗ ਲੱਗ ਰਹੀ ਹੈ। ਕੋਸ਼ਿਸ਼ ਕਰੀਏ ਉਹਨੂੰ ਥੋੜ੍ਹਾ ਜਿਹਾ ਹਿੱਸਾ ਵਾਹ ਕੇ ਉਹ ਦਰੱਖਤਾਂ ਤੱਕ ਨਾ ਪਹੁੰਚੇ, ਤਾਂ ਅਸੀਂ ਰੁੱਖਾਂ ਨੂੰ ਬਚਾਈਏ, ਇਹਨਾਂ ਦਾ ਸਤਿਕਾਰ ਕਰਨਾ ਸਿੱਖੀਏ। ਅਸੀਂ ਇਹੀ ਸਾਡਾ ਮਨ ਇਹੀ ਹੈ ਵੀ ਜਿਹੜੀ ਹੈ ਇੰਨੀ ਚਰਚਾ ਕਰਨ ਦਾ ਵੀ ਸਤਿਕਾਰ, ਇਹਨਾਂ ਦਾ ਸਤਿਕਾਰ ਕਰਨਾ ਭੁੱਲ ਗਏ। ਸਾਡੇ ਬਜ਼ੁਰਗ ਸਾਡੇ ਸਤਿਕਾਰ ਕਰਦੇ ਸੀਗੇ, ਬਜ਼ੁਰਗ ਸਾਨੂੰ ਬਹੁਤ ਇਹਦਾ ਮਾਨ ਸਨਮਾਨ ਕਰਦੇ, ਉਹ ਸਾਡਾ ਭੁੱਲੇ ਹੋਏ ਅਸੀਂ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਪੰਜਾਬ ਦੀ ਜਿਹੜੀ ਧਰਤੀ ਹੈਗੀ ਰੁੱਖਾਂ ਦੀ ਲੋੜ ਆ ਨੂੰ ਉਹਨੂੰ ਲਾ ਕੇ ਆਪਾਂ ਮੁੜ ਸੁਰਜੀਤ ਕਰੀਏ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।